ਨਹੀਂ, ਕਰੋਨਾ ਕਾਲ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਬਹੁਤ ਨੁਕਸਾਨ ਹੋਇਆ। ਦੇਖੋ, ਜਦੋਂ ਕੋਈ ਬੰਦਾ ਸ਼ੁਰੂ ਕਰਦਾ ਨਾ, ਤੇ ਉਹ ਸ਼ੁਰੂ ਤਾਂ ਐਂ ਕਰਦਾ ਵੀ ਮੈਂ ਹੀਰੋ। ਸ਼ੁਰੂ ਤੋਂ ਤਮੰਨਾ ਤਾਂ ਇਹੀ ਸੀ ਵੀ ਕੋਈ ਲੀਡ ਕਰੈਕਟਰ ਕੀਤਾ ਜਾਵੇ ਜਿਸ ਕਿਸਮ ਦਾ ਕਰਨਾ ਚਾਹੁੰਦੇ ਆ। ਔਰ ਸਭ ਤੋਂ ਵੱਡੀ ਭੁੱਖ ਤਾਂ ਇਹੀ ਹੁੰਦੀ ਹੈ ਵੀ ਸੱਤਰ ਐਮ ਐਮ ਦੇ ਉੱਤੇ ਆਉਣਾ। ਅਸਲ 'ਚ ਨਾ ਅਰਦਾਸ ਕੀਤੀ, ਅਰਦਾਸ ਤੋਂ ਬਾਅਦ ਮੰਜੇ ਬਿਸਤਰੇ, ਮੰਜੇ ਬਿਸਤਰੇ 'ਚ ਪਹਿਲਾਂ ਮੈਨੂੰ ਕਰੈਕਟਰ ਕਰਾ ਰਹੇ ਸੀ ਅਤੇ ਫਿਰ ਕੋਈ ਕਾਰਨ ਹੋਇਆ ਅਤੇ ਮੈਂ ਨਹੀਂ ਕਰ ਪਾਇਆ ਕਰੈਕਟਰ। ਮੈਂ ਵੇਟ ਕਰਦਾ ਰਿਹਾ, ਮੈਂ ਕਿਹਾ ਫੋਨ ਫੋਨ ਹੀ ਨਹੀਂ ਆਇਆ। ਮੈਂ ਪੁੱਛਿਆ, ਕਹਿੰਦੇ ਵੀ ਉਹ ਕਿਸੇ ਹੋਰ ਨੂੰ ਕਰਾਇਆ। ਮੈਂ ਕਿਹਾ ਓਕੇ ਠੀਕ ਹੈ। ਮਾੜਾ ਮੋਟਾ ਲੜਾਈ ਝਗੜਾ ਜਾਂ ਹੋਰ ਉਹ ਮਾਹੌਲ ਰਿਹਾ ਸਾਡਾ ਥੋੜ੍ਹਾ ਜਿਹਾ, ਵੀ ਕਾਲਜ ਦੇ ਵਿੱਚ ਇਕੱਠੇ ਹੋ ਕੇ ਰਹਿਣਾ ਕਰਨ।
ਤੇ ਉਹ ਗੁੰਡਾਗਰਦੀ ਹੁਣ ਬਾਹਰ ਆ ਗਈ।
ਨਹੀਂ, ਗੁੰਡਾਗਰਦੀ ਨਹੀਂ ਕਰਦੇ ਸੀ, ਸੀ ਤਾਂ ਅਸੀਂ ਥੀਏਟਰ ਵਾਲੇ, ਪਰ ਵੀ ਉਹ ਚੀਜ਼ਾਂ ਦਾ ਅਸਰ ਤਾਂ ਹੁੰਦਾ ਹੀ ਹੈ ਤੁਹਾਡਾ।
ਅੱਛਾ। ਹਾਂ।
ਕਹਿੰਦਾ ਮੈਨੂੰ ਵੀ ਕਿਹਾ ਸੀ ਚਾਹ ਬਣਾਉਣ ਨੂੰ, ਤੂੰ ਬਣਾਤੀ, ਮੈਂ ਬਣਾਈ ਨਹੀਂ ਸੀ। ਤੁਸੀਂ ਲੋਕ ਹੁੰਦੇ ਹੀ ਇਹੋ ਜਿਹੇ ਆ, ਅਤੇ ਜਿਹੜੇ ਹਿਸਾਬ ਨਾਲ ਤੂੰ ਤੁਰਦਾ ਨਾ, ਮੈਨੂੰ ਲੱਗਦਾ ਤੇਰੀ ਪੈਂਟ ਦੇ ਜਿੱਪ ਅੱਗੋਂ ਲਾਹ ਕੇ ਪਿੱਛੇ ਲਵਾਉਣੀ ਪੈਣੀ ਆ।
ਵਿਹਲੇ ਬੈਠਿਆਂ ਕੋਈ ਬੰਦਾ ਬੁੰਦਾ ਹੀ ਮਰਵਾ ਲਓ। ਇੱਥੋਂ ਜਰਨੀ ਸ਼ੁਰੂ ਹੋਈ ਸੀ ਤੇ ਅੱਜ ਉਹ ਜਰਨੀ ਪਹੁੰਚ ਚੁੱਕੀ ਹੈ ਸਿਨੇਮਾ ਘਰਾਂ ਦੇ ਵਿੱਚ।
ਬਸ ਠੀਕ, ਬਸ ਠੀਕ ਆ, ਵਧੀਆ ਕੀਤਾ, ਵਧੀਆ ਕੀਤਾ।
ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਮੱਚ ਵੇਟਡ ਫਿਲਮ warning ਦੀ, ਜੋ ਉੱਨੀ ਨਵੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ ਤੇ ਮੇਰੇ ਨਾਲ ਬੈਠੇ ਨੇ ਪ੍ਰਿੰਸ ਕੰਵਲਜੀਤ ਸਰ। ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ।
ਬਹੁਤ ਜ਼ਿਆਦਾ ਖੁਸ਼ ਲੱਗ ਰਹੇ ਹੋ, ਹੈ ਨਾ? ਉੱਨੀ ਨਵੰਬਰ ਨੂੰ ਫਾਈਨਲੀ ਫਾਈਨਲੀ warning ਆ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ। ਇੰਨਾ ਜ਼ਿਆਦਾ ਕਰੇਜ਼ ਲੋਕਾਂ ਦੇ ਵਿੱਚ ਬਣਿਆ ਹੋਇਆ ਹੈ, ਹੈ ਨਾ?
ਵਾਹਿਗੁਰੂ। ਬਿਲਕੁਲ, ਅਸਲ 'ਚ ਇੱਕ ਹੋਰ ਵੀ ਸੀ, ਇਸ ਗੱਲ ਦੀ ਵੀ ਜ਼ਿਆਦਾ ਖੁਸ਼ੀ ਹੈ ਵੀ ਸਿਨੇਮੇ ਖੁੱਲ੍ਹ ਗਏ ਦੁਬਾਰਾ।
ਹਾਂ, ਹੰਡਰਡ ਪਰਸੈਂਟ ਆਕਿਊਪੈਂਸੀ ਦੇ ਨਾਲ।
ਹਾਂ ਹਾਂ, ਉਹਦੇ ਨਾਲ ਖੁੱਲ੍ਹ ਗਏ ਔਰ ਫਿਰ ਰੌਣਕ ਆ ਗਈ, ਕਿਉਂਕਿ ਅਸੀਂ ਤਾਂ ਇਸੇ ਲਾਈਨ, ਸਾਨੂੰ ਤਾਂ ਇਸੇ ਗੱਲ ਦਾ ਹੀ ਭਾਅ ਸੀ। ਨਹੀਂ, ਕਰੋਨਾ ਕਾਲ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਬਹੁਤ ਨੁਕਸਾਨ ਹੋਇਆ ਔਰ ਖੁਸ਼ੀ ਹੈ ਇਸ ਗੱਲ ਦੀ।
ਦੋ ਹਜ਼ਾਰ ਉੱਨੀ ਦੇ ਵਿੱਚ ਵੈਬ ਸੀਰੀਜ਼ ਇੱਕ ਐਪੀਸੋਡ ਆਇਆ warning ਦਾ, ਜਿਹਦੇ ਵਿੱਚ ਪ੍ਰਿੰਸ ਕੰਵਲਜੀਤ ਜੀ ਉੱਭਰ ਕੇ ਆਏ, ਹੈ ਨਾ? ਤੁਹਾਡੇ ਕਰੀਅਰ ਨੂੰ ਬੂਮ ਮਿਲਿਆ ਇੱਕਦਮ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੇ ਅੱਜ ਉਹੀ ਸਿਨੇਮਾ ਘਰਾਂ ਤੱਕ ਉਹ ਜਰਨੀ ਪਹੁੰਚ ਚੁੱਕੀ ਹੈ।
ਦੇਖੋ, ਇਹਦੇ ਬਾਰੇ ਮੈਂ ਇਹੀ ਕਹੂੰਗਾ ਵੀ ਆਡੀਅੰਸ ਨੂੰ ਨੇ ਉਹਨੂੰ ਪਿਆਰ ਬਹੁਤ ਦਿੱਤਾ ਉਸ ਕਰੈਕਟਰ ਨੂੰ, ਔਰ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ ਵੀ ਜੇ ਕਿਤੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਆਡੀਅੰਸ ਦੇ ਉਸ ਗੱਲ 'ਤੇ ਉਤਰਿਆ, ਔਰ ਉਹਨਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਮਾਹੌਲ ਬਣਿਆ, ਗਿੱਪੀ ਬਾਈ ਜੀ ਹੋਰ ਸਾਰੇ ਜਣੇ, ਇੰਨਾ ਸਾਥ ਮਿਲਿਆ, ਅਮਰ ਨੇ ਵਧੀਆ ਬਣਾਈ, ਧੀਰਾ ਵੀਰਾ ਸੀ ਸਾਰੇ ਜਣੇ, ਔਰ ਉਹ ਫਿਲਮ ਬਣ ਗਈ।
ਔਰ ਸਭ ਤੋਂ ਵੱਡੀ ਭੁੱਖ ਤਾਂ ਇਹੀ ਹੁੰਦੀ ਹੈ ਵੀ ਸੱਤਰ ਐਮ ਐਮ ਦੇ ਉੱਤੇ ਆਉਣਾ, ਔਰ ਉਹ ਦਿਨ ਆ ਗਿਆ।
ਅੱਛਾ, ਤੇ ਆਪਣੇ ਆਪ ਨੂੰ ਲੀਡ ਦੇ ਵਿੱਚ ਪੋਸਟਰਸ 'ਤੇ ਦੇਖਣਾ, ਹੈ ਨਾ, ਹੁਣ ਤੁਸੀਂ ਲੀਡ ਕਰੈਕਟਰ ਕਰ ਰਹੇ ਹੋ ਤੇ ਇੰਨੇ ਵੱਡੇ ਪੋਸਟਰਸ 'ਤੇ ਤੁਸੀਂ ਦਿਖਾਈ ਦੇ ਰਹੇ ਹੋ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕਦੇ ਸੋਚਿਆ ਸੀ ਕਿ ਇਹ ਸੁਨਹਿਰਾ ਟਾਈਮ ਤੁਹਾਡੀ ਲਾਈਫ ਦੇ ਵਿੱਚ ਵੀ ਆਏਗਾ?
ਦੇਖੋ, ਜਦੋਂ ਕੋਈ ਬੰਦਾ ਸ਼ੁਰੂ ਕਰਦਾ ਨਾ, ਤੇ ਉਹ ਸ਼ੁਰੂ ਤਾਂ ਐਂ ਕਰਦਾ ਵੀ ਮੈਂ ਹੀਰੋ, ਅੱਗੇ ਚੱਲਦਾ ਮਾਹੌਲ ਚੱਲਦਾ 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 ਕੀ ਉਹ ਉਹਨਾਂ ਗੱਲਾਂ 'ਤੇ ਜਾਂਦਾ, ਉਹ ਬਣਦਾ ਉਵੇਂ ਕਰਕੇ।
ਹੂੰ
ਔਰ ਸ਼ੁਰੂ ਤੋਂ ਤਮੰਨਾ ਤਾਂ ਇਹੀ ਸੀ ਵੀ ਕੋਈ ਲੀਡ ਕਰੈਕਟਰ ਕੀਤਾ ਜਾਵੇ ਜਿਸ ਕਿਸਮ ਦਾ ਕਰਨਾ ਚਾਹੁੰਦੇ ਹਾਂ, ਔਰ ਉਹ ਬਾਈ ਜੀ ਨੇ ਫੇਥ ਕੀਤਾ, ਉਹ ਕਰੈਕਟਰ ਦਿੱਤਾ, ਉਹ ਬਣ ਗਿਆ।
ਹੂੰ ਗਿ
ਬਹੁਤ ਬਹੁਤ ਨਜ਼ਾਰਾ ਆ ਰਿਹਾ ਬੜਾ।
ਗਿੱਪੀ ਜੀ ਦੀ ਇੰਟਰਵਿਊ ਆਪਾਂ ਸੁਣੀ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਿੰਸ ਕੰਵਲਜੀਤ ਹਮੇਸ਼ਾ ਕਹਿੰਦਾ ਸੀ, ਸਰ ਮੇਰਾ ਕੁਝ ਕਰੋ, ਕਰੋ ਮੇਰਾ ਕੁਝ। ਫਿਰ ਉਹ ਕਹਿੰਦੇ ਸੀ ਕਿ ਟਾਈਮ ਦੇ ਹੋਏਗਾ, ਤੇ ਫਿਰ ਜਦੋਂ ਹੋਇਆ ਤੇ ਸਾਰਿਆਂ ਨੂੰ ਸ਼ੌਕ ਲੱਗਿਆ, ਗੂਜ਼ਬੰਪਸ ਆ ਗਏ ਸਾਰਿਆਂ ਨੂੰ ਉਹ ਕਰੈਕਟਰ ਦੇਖ ਕੇ ਇੱਕਦਮ ਕੀ ਕੀ ਕਮਾਲ ਕਰਤਾ ਹੈ।
ਹਾਂ ਹਾਂ ਹੂੰ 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 ਹਾਂ, ਉਹ ਅਸਲ 'ਚ ਬਾਈ ਜੀ ਦਾ ਫੇਥ ਹੀ ਸੀ ਮੇਰੇ 'ਤੇ। ਮੈਂ ਕਹਿੰਦਾ ਹੁੰਦਾ, ਮੈਂ ਬਾਈ ਕੁਛ ਕਰੀਏ, ਬਾਈ ਕੁਛ ਕਰੀਏ। ਕਹਿੰਦੇ ਵੀ ਮੈਂ ਅਸਲ 'ਚ ਨਾ ਅਰਦਾਸ ਕੀਤੀ, ਅਰਦਾਸ ਤੋਂ ਬਾਅਦ ਮੰਜੇ ਬਿਸਤਰੇ ਮੰਜੇ ਬਿਸਤਰੇ 'ਚ ਪਹਿਲਾਂ ਮੈਨੂੰ ਕਰੈਕਟਰ ਕਰਾ ਰਹੇ ਸੀ ਅਤੇ ਫਿਰ ਕੋਈ ਕਾਰਨ ਹੋਇਆ ਅਤੇ ਮੈਂ ਨਹੀਂ ਕਰ ਪਾਇਆ ਕਰੈਕਟਰ।
ਹੂੰ
ਮੈਂ ਵੇਟ ਕਰਦਾ ਰਿਹਾ, ਮੈਂ ਕਿਹਾ ਫੋਨ ਫੋਨ ਹੀ ਨਹੀਂ ਆਇਆ। ਮੈਂ ਪੁੱਛਿਆ, ਕਹਿੰਦੇ ਵੀ ਉਹ ਕਿਸੇ ਹੋਰ ਨੂੰ ਕਰਾਇਆ। ਮੈਂ ਕਿਹਾ ਓਕੇ ਠੀਕ ਹੈ ਜੀ। ਫਿਰ ਮੈਂ ਲਾਂਭੇ ਦਿੰਦਾ ਰਹਿੰਦਾ ਸੀ ਮੈਨੂੰ ਲਾਂਭੇ।
ਅੱਛਾ, ਕੀ ਲਾਂਭੇ ਦਿੰਦੇ ਸੀ?
ਮੈਂ ਕਿਹਾ ਬਾਈ ਦੇਖ ਲਓ, ਉਹਦੇ 'ਚ ਮੈਨੂੰ ਕਰਾਇਆ ਨਹੀਂ, ਅੱਗੇ ਜਿਹੜੀ ਬਣਾਈ ਮੈਨੂੰ ਕਰਾਇਓ। ਫਿਰ ਮਰ ਗਏ ਹੋਏ ਲੋਕੋ ਕੀਤੀ, ਉਹ 'ਚ ਮੈਨੂੰ ਕਰਾਇਆ ਸੀ। ਮੈਂ thank you ਕੀਤਾ, ਕਹਿੰਦੇ ਨਹੀਂ ਨਹੀਂ ਤੇਰਾ ਲਾਂਭਾ ਚੰਗੀ ਤਰ੍ਹਾਂ ਲਾਊਂਗਾ ਮੈਂ, ਟਾਈਮ ਆਉਣ ਦੇ ਬਸ।
ਹਾਂ ਹਾਂ।
ਫਿਰ ਉਹ ਬਾਈ ਨੇ ਲਾਂਭਾ ਲਾ ਤਾ।
ਅੱਛਾ, ਜਦੋਂ ਫਰਸਟ ਐਪੀਸੋਡ ਆਇਆ ਸੀ YouTube ਤੇ, ਜਦੋਂ ਇੰਨਾ ਜ਼ਿਆਦਾ ਹਿੱਟ ਗਿਆ, ਇੰਨਾ ਜ਼ਿਆਦਾ ਪਿਆਰ ਮਿਲਿਆ, ਹੈ ਨਾ, ਪੰਮੇ ਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ, ਉਦੋਂ ਤੁਹਾਡਾ ਕੀ ਰਿਐਕਸ਼ਨ ਸੀ? ਉਹ ਇੰਨਾ ਜ਼ਿਆਦਾ ਦਰਸ਼ਕਾਂ ਦਾ ਪਿਆਰ ਦੇਖ ਕੇ ਤੁਸੀਂ ਕੀ ਸੋਚਿਆ? ਤੁਹਾਡੇ ਤੁਸੀਂ ਉਮੀਦ ਕੀਤੀ ਸੀ ਕਿ ਨਹੀਂ ਯਾਰ, ਮੈਂ ਇੱਦਾਂ ਕੁਝ ਕਰਾਂਗੇ ਤਾਂ ਕਰਾਂਗਾ ਤਾਂ ਉਹ ਇੰਨਾ ਜ਼ਿਆਦਾ ਹਿੱਟ ਹੋ ਜਾਏਗਾ?
ਨਹੀਂ, ਮੈਨੂੰ ਆਪਦੇ ਆਪ 'ਤੇ ਕੋਈ ਉਹ ਕੌਨਫੀਡੈਂਸ ਨਹੀਂ ਸੀ ਵੀ ਮੈਂ ਐਂ ਕਰੂੰਗਾ ਤਾਂ ਐਂ ਹੋ ਜੂ, ਐਂ ਕਰੂੰਗਾ। ਉਹ ਤਾਂ ਇਮਾਨਦਾਰੀ ਨਾਲ ਲੱਗੇ ਰਹੇ ਔਰ ਆਡੀਅੰਸ ਨੂੰ ਉਹ ਵਧੀਆ ਲੱਗਿਆ ਵੀ ਹਾਂ ਯਾਰ ਬੰਦੇ ਨੇ ਕੰਮ ਠੀਕ ਕੀਤਾ।
ਹੂੰ
ਫਿਰ ਹੌਸਲਾ ਹੋਇਆ। ਪਹਿਲਾਂ ਨਹੀਂ ਮੈਨੂੰ ਸੀਗਾ ਵੀ ਇਹ ਐਂ ਕਰਕੇ ਆ ਜਾਂ ਐਂ ਆ, ਐਡਾ ਰਿਸ ਇੰਨਾ ਰਿਸਪੌਂਸ ਆਊਗਾ ਇਹ ਨਹੀਂ ਪਤਾ ਸੀਗਾ।
ਇੰਨਾ ਡਿਫਰੈਂਟ ਸ਼ੇਡ ਤੁਸੀਂ ਪਲੇ ਕੀਤਾ, ਤੇ ਜਦੋਂ ਤੁਹਾਡਾ ਹਨੂ ਹਨੀ ਮੱਟੀ ਹਨੀ ਮੱਟੂ ਵੱਲੋਂ ਮਰਡਰ ਦਿਖਾਇਆ ਗਿਆ ਤਾਂ ਹਰ ਕਿਸੇ ਦੇ ਮਤਲਬ ਲੋਕਾਂ ਨੂੰ ਟੈਨਸ਼ਨ ਹੋ ਗਈ ਕਿ ਪੰਮਾ ਜਿੰਦਾ ਹੈ ਕਿ ਮਰ ਗਿਆ।
ਹਾਂ ਯਾਰ,
ਉਹ ਅਗਲੇ ਐਪੀਸੋਡ ਦੇ ਵਿੱਚ।
ਹਾਂ, ਉਹਦੇ ਉਹਦੇ 'ਚ ਬਾਈ ਗਿੱਪੀ ਬਾਈ ਕਹਿੰਦੇ ਜਦੋਂ ਉਹ ਹੋਇਆ ਤਾਂ ਬੇਟਾ ਉਹਨਾਂ ਦਾ ਸ਼ਿੰਦਾ, ਉਹ ਰੋਣ ਲੱਗ ਗਿਆ, ਉਹ ਵੀ ਐਂ ਥੋੜ੍ਹੀ ਹੁੰਦਾ ਵੀ ਤੁਸੀਂ ਹੀਰੋ ਨੂੰ ਮਾਰਤਾ, ਐਂ ਕਰਤਾ।
ਹੂੰ ਹਾਂ, ਸੀਰੀਅਸਲੀ। ਹਾਂ।
ਇਹ ਕਾਫੀ ਗੱਲਾਂ ਆਈਆਂ। ਔਰ ਮੈਂ ਅਗਲੇ ਦਿਨ ਸਵੇਰੇ ਮੇਰੀ ਬਾਈ ਨਾਲ ਗੱਲ ਹੋਈ ਅਤੇ ਉਹ ਪੈ ਗਿਆ। ਜਦੋਂ ਪੈ ਗਿਆ ਤਾਂ ਮੈਂ ਉੱਥੇ ਗਿਆ ਜਿੰਮ ਸੀਗਾ ਮੈਂ, ਅਤੇ ਮੁੰਡੇ ਮੈਨੂੰ ਦਿਖਾਉਣ ਲੱਗ ਗਏ ਕਮੈਂਟ ਅਤੇ ਟਰੋਲ ਚੱਲ ਪਏ ਵੀ ਪੰਮਾ ਜਿਉਂਦਾ ਕਰੋ, ਪੰਮਾ ਜਿਉਂਦਾ ਕਰੋ, ਪੰਮਾ ਜਿਉਂਦਾ ਕਰੋ।
ਹਾਂ ਹੂੰ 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 ਸਪੈਸ਼ਲੀ ਲੋਕਾਂ ਨੇ ਸਟੋਰੀਆਂ ਬਣਾਈਆਂ ਇਹਦੇ ਉੱਤੇ ਕਿ ਕੀ ਪੰਮਾ ਜਿਉਂਦਾ ਹੋਏਗਾ ਕਿ ਨਹੀਂ।
ਹਾਂ ਹਾਂ ਵੀ ਜਿਉਂਦਾ ਕਰ। ਔਰ ਉਹ ਫਿਰ ਲੋਕਾਂ ਨੇ ਕਰ ਲਿਆ ਜਿਉਂਦਾ।
ਹੂੰ
ਦੇਖੋ, ਆਡੀਅੰਸ ਤਾਂ ਕੁਛ ਵੀ ਕਰਵਾ ਸਕਦੀ ਹੈ।
ਹਾਂ, ਤੇ ਇੱਕ ਤੁਸੀਂ ਬਹੁਤ ਵਧੀਆ ਡਾਇਲੋਗ ਬੋਲਿਆ ਸੀ ਉਸ ਐਪੀਸੋਡ ਦੇ ਵਿੱਚ ਕਿ ਮੈਂ ਵੀ ਇੱਦਾਂ ਹੀ ਆਇਆ ਸੀ, ਪਰ ਮੈਨੂੰ ਵੀ ਚਾਹ ਬਣਾਉਣ ਲਈ ਕਿਹਾ ਸੀ, ਪਰ ਮੈਂ ਚਾਹ ਨਹੀਂ ਬਣਾਈ ਸੀ।
ਬਣਾਈ ਨਹੀਂ।
ਉਹ ਇੱਕ ਵਾਰ ਹੋ ਜਾਏ ਫਿਰ ਤੋਂ।
ਕਹਿੰਦਾ ਮੈਨੂੰ ਵੀ ਕਿਹਾ ਸੀ ਚਾਹ ਬਣਾਉਣ ਨੂੰ, ਤੂੰ ਬਣਾਤੀ, ਮੈਂ ਬਣਾਈ ਨਹੀਂ ਸੀ। ਤੁਸੀਂ ਲੋਕ ਹੁੰਦੇ ਹੀ ਇਹੋ ਜਿਹੇ ਆ। ਅਤੇ ਜਿਹੜੇ ਹਿਸਾਬ ਨਾਲ ਤੂੰ ਤੁਰਦਾ ਨਾ, ਮੈਨੂੰ ਲੱਗਦਾ ਤੇਰੀ ਪੈਂਟ ਦੇ ਜਿੱਪ ਅੱਗੋਂ ਲਾਹ ਕੇ ਪਿੱਛੇ ਲਵਾਉਣੀ ਪੈਣੀ ਆ।
ਬਹੁਤ ਵਧੀਆ, ਬਹੁਤ ਵਧੀਆ। ਤੇ ਇਹਨਾਂ ਐਪੀਸੋਡਸ ਨੂੰ, ਇਸ ਵੈਬ ਸੀਰੀਜ਼ ਨੂੰ ਫਿਲਮ ਦੇ ਵਿੱਚ ਕਨਵਰਟ ਕਰਨ ਦਾ ਕਿਵੇਂ ਬਣਿਆ? ਤੇ ਕੋਈ ਨਰਵਸਨੈਸ ਸੀਗੀ ਕਿ ਯਾਰ ਫਿਲਮ ਦੇ ਵਿੱਚ ਅਗਰ ਕਨਵਰਟ ਹੋਏਗੀ ਤੇ ਕੀ ਪਤਾ ਦਰਸ਼ਕਾਂ ਨੂੰ ਪਸੰਦ ਆਏਗੀ ਕਿ ਨਹੀਂ, ਕੁਝ ਸੀਗਾ?
ਦੇਖੋ, ਨਰਵਸਨੈਸ ਨਹੀਂ ਸੀ, ਉਹ ਕਰੈਕਟਰ 'ਚ ਹੀ ਇੰਨੇ ਵੜ ਚੁੱਕੇ ਸੀਗੇ। ਜਿਹੜੀ ਵੈਬ ਸੀਰੀਜ਼ ਬਣਾਈ, ਪਹਿਲਾ ਐਪੀਸੋਡ, ਦੂਜਾ ਐਪੀਸੋਡ, ਸਾਰੇ ਕਹਿੰਦੇ ਯਾਰ ਫਿਲਮ ਵਾਂਗੂ ਬਣਾ, ਫਿਲਮ ਵਾਂਗੂ। ਇਹ ਜ਼ਰੂਰ ਸੀ ਵੀ ਇਹ ਤੋਂ ਬਾਅਦ ਵੀ ਵੈਬ ਸੀਰੀਜ਼ ਫਿਲਮ ਵਾਂਗੂ ਬਣਾਤੀ, ਜਦੋਂ ਫਿਲਮ ਬਣਾਉਣੀ ਉਦੋਂ ਕਾਹਦੇ ਵਰਗੀ ਬਣਾਉਂਗੇ?
ਹਾਂ ਹਾਂ ਹਾਂ
ਉਹ ਫਿਰ ਜਦੋਂ ਬਾਈ ਜੀ ਨੇ ਕਹਾਣੀ ਸਾਰੀ ਸਾਨੂੰ ਸੁਣਾਈ ਕੀਤੀ, ਉਹ ਚੱਲਿਆ। ਅਮਰ ਨੇ, ਅਮਰ ਬਹੁਤ ਮਿਹਨਤੀ ਆ ਇਸ ਗੱਲ 'ਚ ਵੀ ਉਹ ਤੱਕ ਉਹ ਸੈੱਟ 'ਤੇ ਸ਼ੂਟ 'ਤੇ ਜਾਂਦਾ ਹੀ ਨਹੀਂ ਜਦੋਂ ਤੱਕ ਉਹਨੂੰ ਗੱਲ ਨਹੀਂ ਕਲੀਅਰ। ਉਹਨੇ ਇੱਕ ਇੱਕ ਚੀਜ਼ ਕਰਕੇ ਇੱਥੋਂ ਲਿਖ ਕੇ, ਨਿੱਕੀ ਨਿੱਕੀ ਚੀਜ਼ ਅਸੀਂ ਚਾਰ ਪੰਜ ਮਹੀਨੇ ਲਾ ਕੇ, ਕਿਉਂਕਿ ਮੇਰੀ ਡਾਇਲੋਗ 'ਤੇ ਡਿਊਟੀ ਲੱਗੀ ਸੀ ਅਤੇ ਮੈਂ ਕੋਲੇ ਬਹਿੰਦਾ ਸੀ। ਸਾਰਾ ਲਿਖਣ ਕਰਨ ਤੋਂ ਬਾਅਦ ਫਿਰ ਜਦੋਂ ਅਸੀਂ ਗਏ, ਫਿਰ ਤੁਹਾਨੂੰ ਆਪਦੇ ਆਪ 'ਤੇ ਤੁਹਾਨੂੰ ਥੋੜ੍ਹਾ ਜਿਹਾ ਕਈ ਵਾਰੀ ਹੁੰਦਾ ਕੌਨਫੀਡੈਂਸ ਹੈ ਜਾਂ ਨਹੀਂ ਹੈ, ਜਾਂ ਜਦੋਂ ਤੁਸੀਂ ਦੂਜਿਆਂ ਨੂੰ ਦੇਖਦੇ ਆ ਕੰਮ ਕਰਦੇ ਅਤੇ ਉਹਨੇ ਫਿਰ ਤੁਹਾਨੂੰ ਹੋ ਜਾਂਦਾ ਵੀ ਹਾਂ ਯਾਰ, ਵੀ ਜਦੋਂ ਤੁਸੀਂ ਘਰ ਪਾਉਣ ਲੱਗੇ ਆ, ਆਪ ਤਾਂ ਮਿਸਤਰੀ ਹੈ ਨਹੀਂ ਗੇ, ਤੁਹਾਨੂੰ ਤੁਹਾਡੇ ਮਿਸਤਰੀ 'ਤੇ ਫੇਥ ਹੁੰਦਾ ਵੀ ਹਾਂ ਯਾਰ ਇਹ ਘੈਂਟ ਬਣਾਊਗਾ, ਇਹ ਸੋਹਣਾ ਬਣਾਉਂਦਾ ਪਿਆ, ਉਹ ਫੇਥ ਸੀਗਾ।
ਹੂੰ ਹਾਂ। ਅੱਛਾ, ਕੁਝ ਅਜਿਹੇ ਡਾਇਲੋਗ ਸੀ ਜੋ ਚੰਗੀ ਤਰ੍ਹਾਂ ਨਾ ਰਟ ਗਏ ਦਰਸ਼ਕਾਂ ਨੂੰ, ਜਿਵੇਂ ਕਿ ਇੱਕ ਡਾਇਲੋਗ ਸੀ, ਮੈਂ ਮਾਰਨ ਤੋਂ ਪਹਿਲਾਂ WARNING ਨਹੀਂ ਦਿੰਦਾ।
ਹਾਂ ਹਾਂ
ਇਹ ਇਹ ਕ੍ਰੀਏਟੀਵਿਟੀ ਕਿੱਥੋਂ ਆਈ? ਕਿਵੇਂ ਕਿਵੇਂ ਲੱਗਿਆ ਕਿ ਨਹੀਂ ਯਾਰ ਇਹ ਡਾਇਲੋਗਸ ਹੋਣੇ ਚਾਹੀਦੇ ਹੈ?
ਜਦੋਂ ਅਸਲ 'ਚ ਬਾਈ ਕਹਾਣੀ ਸੁਣਾਉਂਦੇ ਆ ਨਾ, ਉਹ ਸਕਰੀਨ ਪਲੇ ਸੁਣਾਉਂਦੇ ਆ, ਅਤੇ ਮੈਨੂੰ ਕਦੇ ਐਂ ਨਹੀਂ ਹੋਇਆ ਵੀ ਮੈਂ ਜਾ ਕੇ ਬਹਿ ਕੇ ਸੋਚਣ ਲੱਗ ਜਾਂ ਜਾਂ ਕਰਾਂ। ਉਹ ਚੱਲੀ ਜਾਂਦਾ ਹੁੰਦਾ ਅਤੇ ਉਹਦੀ ਮੇਰੇ ਮੈਂ ਸਾਈਡ 'ਤੇ ਨਾ ਲਿਖੀ ਜਾਂਦਾ ਹੁੰਦਾ ਬੈਠਾ, ਜਦੋਂ ਬਾਈ ਸੁਣਾਉਂਦੇ ਆ ਵੀ ਇਹ ਬਾਈ ਜੀ ਨਾਲ ਬਹਿ ਕੇ ਮੇਰਾ ਦਿਮਾਗ, ਮੈਂ ਹਰ ਚੀਜ਼ ਨਾ ਇੰਨੀ ਚੱਲਣ ਲੱਗ ਜਾਂਦੀ ਹੈ ਵੀ ਉਹ ਮੈਨੂੰ ਲੱਗਦਾ ਵੀ ਅੱਧੇ ਤਾਂ ਮੈਂ ਉੱਥੇ ਹੀ ਰੈਗੂਲਰ ਰਹਿ ਜਾਂਦੇ ਆ, ਵਨ ਲਾਈਨਰ ਤਾਂ ਉੱਥੇ ਹੀ ਠਾ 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 ਕਰਕੇ ਲਿਖ ਦਈਦੇ।
ਹੂੰ ਗਿੱਪੀ ਗਰੇਵਾਲ ਜੀ ਦੇ ਇੰਟਰਵਿਊ ਦੇ ਵਿੱਚ ਮੈਂ ਸੁਣਿਆ ਸੀ ਕਿ ਪ੍ਰਿੰਸ ਕੰਵਲਜੀਤ ਆਪਣੇ ਕੰਮ ਦੇ ਵਿੱਚ ਇੰਨਾ ਜ਼ਿਆਦਾ ਖੁੱਭ ਜਾਂਦਾ ਹੈ, ਆਪਣੇ ਕਰੈਕਟਰ ਨੂੰ ਇੰਨਾ ਜ਼ਿਆਦਾ ਜਿਉਣ ਲੱਗ ਪੈਂਦਾ ਕਿ ਜਦੋਂ ਦੂਜੇ ਕਰੈਕਟਰ 'ਤੇ ਸ਼ਿਫਟ ਕਰਨਾ ਹੋਵੇ ਨਾ ਤਾਂ ਉਹਨੂੰ ਬੜਾ ਟਾਈਮ ਲੱਗਦਾ ਹੈ। ਇਹ ਗੱਲ ਸੱਚੀ ਹੈ? ਟਰਾਂਸਫੋਰਮੇਸ਼ਨ ਦੇ ਵਿੱਚ ਤੁਸੀਂ ਟਾਈਮ ਲੈਂਦੇ ਹੋ?
ਨਹੀਂ, ਜਾਂ ਉਹ ਐਂ ਨਹੀਂ ਬਾਈ ਨੇ ਕਿਹਾ ਸੀ। ਬਾਈ ਕਹਿੰਦੇ ਸੀ ਵੀ ਕੋਈ ਵੀ ਇਹਨੂੰ ਕਰੈਕਟਰ ਕਰਾਉਣਾ ਤਾਂ ਇਹਨੂੰ ਪਹਿਲਾਂ ਦੱਸਣਾ ਪੈਂਦਾ, ਉਹਨੂੰ ਸਮਝਾਉਣਾ ਪੈਂਦਾ।
ਨਹੀਂ, ਨੀਰੂ ਬਾਜਵਾ।
ਉਹ ਗੱਲ ਨੀਰੂ ਨੀਰੂ ਜੀ ਕਹਿੰਦੇ ਸੀ ਵੀ ਜਦੋਂ ਇਹ ਆਏ ਆ ਤਾਂ ਕਹਿੰਦੇ ਸੀ ਵੀ ਕਲੀ ਜਦੋਂ ਤੇ ਪੰਛੀ ਚੋਂ ਨਹੀਂ ਨਿਕਲਿਆ।
ਕਲੀ ਜੋਟਾ। ਕਹਿੰਦੇ ਮੈਂ ਪੰਛੀ ਤੋਂ ਨਹੀਂ ਨਿਕਲਿਆ।
ਅਸਲ 'ਚ ਹਾਂ, ਅਸਲ 'ਚ ਗੱਲ ਕੀ ਸੀ, ਉਹ ਮੈਨੂੰ ਥੋੜ੍ਹੇ ਜਿਹਾ ਇਹ ਹੈਗਾ ਵੀ ਤੂੰ ਮੈਨੂੰ ਕਰੈਕਟਰ ਬਾਰੇ ਪਤਾ ਹੋਵੇ ਵੀ ਉਹ ਕਫ ਲਾ ਕੇ ਰੱਖਦਾ ਤਾਂ ਉਹ ਐਜੂਕੇਟਡ ਆ, ਜੇ ਉਹ ਖੁੱਲ੍ਹੇ ਰੱਖਦਾ ਸਿੱਧਰਾ, ਜੇ ਚੜ੍ਹਾ ਕੇ ਰੱਖਦਾ ਥੋੜ੍ਹਾ ਲੜਾਕਾ ਵੀ ਹੋਊਗਾ।
ਹਾਂ ਹਾਂ ਹੂੰ
ਉਹਦੇ ਚੱਪਲਾਂ ਪਾਈਆਂ, ਬੂਟ ਪਾਏ ਆ, ਬਾਟਾ ਦੇ ਪਾਏ ਆ, ਐਡੀਡਾਸ ਦੇ ਪਾਏ, ਸਪੋਰਟ ਸ਼ੂ ਪਾਏ, ਕੀ ਆ। ਮੈਨੂੰ ਥੋੜ੍ਹੀ ਜਿਹੀ ਇਹ ਹੁੰਦੀ ਆ, ਜਦੋਂ ਮੈਨੂੰ ਨਿੱਕੀ ਨਿੱਕੀ ਗੱਲ ਸਮਝਾ ਦਿੱਤੀ ਜਾਂਦੀ ਆ ਫਿਰ ਮੈਂ ਉਹਦੇ 'ਚ ਵੜ ਜਾਂਦਾ।
ਹਾਂ ਬਟ I guess ਤੁਸੀਂ ਆਪ ਇਹਨਾਂ ਕਰੈਕਟਰਸ ਨੂੰ ਬਹੁਤ ਜ਼ਿਆਦਾ ਪਸੰਦ ਕਰਨ ਲੱਗ ਪਏ ਹੋ, ਚਾਹੇ ਉਹ Warning ਦਾ ਕਰੈਕਟਰ ਹੋਵੇ ਜਾਂ ਫਿਰ ਪੰਛੀ ਦਾ ਕਰੈਕਟਰ ਹੋਵੇ ਜਾਂ ਫਿਰ ਜ਼ਿਲ੍ਹਾ ਸੰਗਰੂਰ ਦਾ ਕਰੈਕਟਰ ਹੋਵੇ। I guess ਤੁਹਾਨੂੰ ਆਪ ਇਹੋ ਜਿਹੇ ਕਰੈਕਟਰਸ ਪਲੇ ਕਰਨ ਦੇ ਵਿੱਚ ਕਾਫੀ ਜ਼ਿਆਦਾ ਮਜ਼ਾ ਆ ਰਿਹਾ।
ਹਾਂ, ਉਹ ਮੈਨੂੰ ਮਜ਼ਾ ਆਉਂਦਾ ਕਿਉਂਕਿ ਸਾਡਾ ਰਿਹਾ ਗਰੁੱਪ ਪਹਿਲਾਂ।
ਹੂੰ
ਅਸੀਂ ਕੋਟਕਪੂਰੇ ਹੁੰਦੇ ਸੀ ਅਤੇ ਕਲਾਕਾਰ ਗਰੁੱਪ ਦੇ ਨਾਂ 'ਤੇ ਮਸ਼ਹੂਰ ਸੀਗੇ। ਅਸੀਂ ਚਾਲੀ ਪੰਤਾਲੀ ਜਣੇ ਹੁੰਦੇ ਸੀ, ਥੀਏਟਰ ਵੀ ਕਰਦੇ ਸੀ ਅਤੇ ਮਾੜਾ ਮੋਟਾ ਲੜਾਈ ਝਗੜਾ ਜਾਂ ਹੋਰ ਉਹ ਮਾਹੌਲ ਰਿਹਾ ਸਾਡਾ ਥੋੜ੍ਹਾ ਜਿਹਾ ਵੀ ਕਾਲਜ ਦੇ ਵਿੱਚ ਇਕੱਠੇ ਹੋ ਕੇ ਰਹਿਣਾ ਕਰਨ।
ਹੂੰ ਤੇ ਉਹ ਗੁੰਡਾਗਰਦੀ ਹੁਣ ਬਾਹਰ ਆ ਰਹੀ ਹੈ।
ਨਹੀਂ, ਗੁੰਡਾਗਰਦੀ ਨਹੀਂ ਕਰਦੇ ਸੀ, ਸੀ ਤਾਂ ਅਸੀਂ ਥੀਏਟਰ ਵਾਲੇ, ਪਰ ਵੀ ਉਹ ਚੀਜ਼ਾਂ ਦਾ ਅਸਰ ਤਾਂ ਹੁੰਦਾ ਹੀ ਹੈ ਤੁਹਾਡੇ 'ਤੇ।
ਅੱਛਾ।
ਹੂੰ।
ਹਾਂਜੀ, ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਵੀ ਤੁਸੀਂ ਬਾ ਕਮਾਲ ਪਰਫਾਰਮੈਂਸ ਦਿੱਤੀ ਹੈ, ਮਤਲਬ ਸਾਰਿਆਂ ਦੇ ਮੂੰਹ ਬੰਦ ਹੋ ਗਏ ਉਹ ਕਰੈਕਟਰ ਵੀ ਦੇਖ ਕੇ, ਤੇ ਸਾਰੇ ਸੋਚ ਰਹੇ ਨੇ ਕਿ ਹੁਣ ਜ਼ਿਲ੍ਹਾ ਸੰਗਰੂਰ ਦੇ ਸੈਕਿੰਡ ਸੀਜ਼ਨ ਦੇ ਵਿੱਚ ਕੀ ਹੋਣ ਵਾਲਾ ਹੈ। ਥੋੜ੍ਹਾ ਦੱਸੋਗੇ ਕੀ ਹੁਣ ਤੁਸੀਂ ਲੈ ਕੇ ਆਓਗੇ ਉਹਦੇ ਵਿੱਚ?
ਉਹ ਤਾਂ ਜਦੋਂ ਆਊਗਾ ਉਦੋਂ ਹੀ ਪਤਾ ਲੱਗੂਗਾ, ਹਜੇ ਤਾਂ ਨਹੀਂ।
ਹਾਂ।
ਫਿਲਹਾਲ ਤਾਂ ਉੱਨੀ ਨਵੰਬਰ ਨੂੰ ਇਸ ਸ਼ੁੱਕਰਵਾਰ Warning ਫਿਲਮ ਰਿਲੀਜ਼ ਹੋ ਰਹੀ ਹੈ ਤੁਹਾਡੇ ਪੰਮੇ ਦੀ, ਅਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣਾ।
ਤੇ ਪੰਮੇ ਦੇ ਸਟਾਈਲ ਦੇ ਵਿੱਚ ਇੱਕ ਡਾਇਲੋਗ ਹੋ ਜੇ।
ਮੈਨੂੰ ਜ਼ਿਆਦਾ ਪਸੰਦ ਉਹੀ ਆ ਵੀ ਪਿਸਤੌਲ ਪਸਤੂਲ ਹੈਗਾ ਓਏ? ਕਹਿੰਦਾ ਨਹੀਂ। ਕਹਿੰਦਾ ਤੂੰ ਸਾਲਿਆ ਪਖੰਡ ਹੀ ਫੜ ਲਿਆ।
ਅੱਛਾ, ਤੁਸੀਂ ਇਸ ਕਰੈਕਟਰ ਨੂੰ ਜਾਂ ਇਹੋ ਜਿਹੇ ਕਰੈਕਟਰਸ ਨੂੰ ਪਲੇ ਕਰਨ ਦੇ ਲਈ ਕਿੱਥੋਂ ਇਨਸਪੀਰੇਸ਼ਨ ਲੈਂਦੇ ਹੋ ਕਿ ਇਹ ਤੁਹਾਡਾ ਨੈਚੁਰਲੀ ਹੈ, ਇਹ ਨੈਚੁਰਲੀ ਬਾਹਰ ਆ ਜਾਂਦਾ ਹੈ?
ਨਹੀਂ, ਇਹ ਜਦੋਂ ਬਾਈ ਕਹਾਣੀ ਲਿਖਦੇ ਆ ਉਹ ਉਵੇਂ ਹੀ ਫੀਡ ਕਰ ਦਿੰਦੇ ਆ ਵੀ ਇੱਦਾਂ ਦਾ ਆਪਣਾ ਕੰਪਿਊਟਰ ਵਾਲਾ ਹਿਸਾਬ ਆ ਵੀ ਜਿਹੜਾ ਫੀਡ ਕਰ ਦਿਓਗੇ ਉਹੀ ਨਿਕਲ ਆਊਗਾ।
ਚਲੋ, thank you so ਮੱਚ.
okay,
ਹੁਣ ਉੱਨੀ ਨਵੰਬਰ ਨੂੰ ਦੇਖਾਂਗੇ ਕਿ ਕੀ ਹੋਣ ਵਾਲਾ ਹੈ Warning ਦੇ ਵਿੱਚ। Thank you sir.
thank you ਜੀ।